ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੁਪਨਿਆਂ ਦੇ ਹਸਪਤਾਲ ਦੇ ਬਾਹਰ ਖੜੇ ਆ। ਸਾਡੀ ਇੱਕ ਜ਼ਰੂਰੀ ਬੇਨਤੀ ਹੈ, ਇਹਨੂੰ ਜ਼ਰੂਰ ਧਿਆਨ ਦਿਓ, ਸੁਣਿਓ ਵੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਪਹਿਲਾਂ ਆਪਣੇ ਮਰੀਜ਼ ਹਸਪਤਾਲਾਂ 'ਚ ਜਾਂਦੇ ਸੀ, ਦੀਪਕ ਹਸਪਤਾਲ 'ਚ, ਸੀਐਮਸੀ 'ਚ, ਮੈਡੀਵੇ ਦੇ ਵਿੱਚ, ਔਰੀਸਨ ਦੇ ਵਿੱਚ, ਮਤਲਬ ਵੀਹ ਵੀਹ ਪੱਚੀ ਪੱਚੀ ਮਰੀਜ਼ ਹਸਪਤਾਲਾਂ 'ਚ ਦਾਖਲ ਰਹਿੰਦੇ ਸੀ। ਅੱਜ ਦੀ ਘੜੀ ਦੇ ਵਿੱਚ ਵੀ ਇੱਕ ਦੋ ਮਰੀਜ਼, ਤਿੰਨ ਮਰੀਜ਼ ਸਾਡੇ ਦਾਖਲ ਰਹਿੰਦੇ ਆ, ਪਰ ਜਿਵੇਂ ਵੀਹ ਵੀਹ ਪੱਚੀ ਪੱਚੀ ਮਰੀਜ਼ ਹਸਪਤਾਲਾਂ 'ਚ ਦਾਖਲ ਰਹਿੰਦੇ ਸੀਗੇ, ਮਹੀਨੇ ਦਾ ਤੀਹ ਤੀਹ ਚਾਲੀ ਚਾਲੀ ਲੱਖ ਰੁਪਇਆ ਹਸਪਤਾਲਾਂ ਦਾ ਬਿੱਲ ਬਣ ਜਾਂਦਾ ਸੀ। ਉਹ ਵਾਹਿਗੁਰੂ ਦੀ ਕਿਰਪਾ ਨਾਲ ਹੁਣ ਬਹੁਤ ਫਰਕ ਆ ਪਹਿਲਾਂ ਨਾਲੋਂ। ਹੁਣ ਆਪਣਾ ਸੁਪਨਿਆਂ ਦੇ ਘਰ 'ਚ ਸੁਪਨਿਆਂ ਦਾ ਇੱਕ ਹਸਪਤਾਲ ਬਣ ਗਿਆ। ਪਰ ਸੁਪਨਿਆਂ ਦੇ ਹਸਪਤਾਲ ਦੀ ਵੀ ਬਹੁਤ ਵੱਡੀ ਸਮੱਸਿਆ ਹੁਣ ਚੱਲ ਰਹੀ ਹੈ। ਨਾ ਤਾਂ ਹੁਣ ਉਸ ਹਿਸਾਬ ਨਾਲ ਸਪੋਰਟ ਹੋ ਪਾ ਰਹੀ ਆ ਸੰਗਤ ਵੱਲੋਂ। ਡਾਕਟਰਾਂ ਦੇ ਜਿਹੜੇ ਤਨਖਾਹਾਂ ਨੇ, ਨਰਸਿੰਗ ਸਟਾਫ ਆ, ਕਰੀਬ ਤੇਈ ਚੌਵੀ ਮੈਂਬਰ ਨਰਸਾਂ ਦਾ, ਭੈਣਾਂ ਦਾ ਸਟਾਫ ਆ ਸਾਡੀਆਂ ਦਾ, ਫਿਰ ਸਫਾਈ ਕਰਮਚਾਰੀ ਆ, ਫਿਰ ਛੇ ਡਾਕਟਰ ਨੇ ਸਾਡੇ ਕੋਲੇ ਛੋਟੇ ਜਿਹੜੇ ਡਾਕਟਰ ਨੇ, ਫਿਰ ਦੋ ਡਾਕਟਰ ਨੇ ਜਿਹੜੇ ਵੱਡੇ ਨੇ, ਜਿਹੜਾ ਇੱਕ ਐਮ ਐਮ ਡੀ ਮੈਡੀਸਨ ਹੈ ਡਾਕਟਰ ਡਾਕਟਰ ਤੁਸ਼ਾਰ ਅਗਰਵਾਲ ਜੀ, ਤੇ ਇੱਕ ਡਾਈਟੀਸ਼ੀਅਨ ਮੈਡਮ ਨੇ, ਫਿਰ ਇੱਕ ਡਾਕਟਰ ਹੈਗਾ ਸਾਈਕੈਟ੍ਰਿਕ ਡਾਕਟਰ ਜਸਵਿੰਦਰ ਕੌਰ। ਤੇ ਇਹਨਾਂ ਸਾਰੇ ਸਟਾਫ ਦੇ ਕਰਕੇ ਹੀ ਹਸਪੀਟਲ ਚੱਲ ਰਿਹਾ। ਫਿਰ ਹਸਪੀਟਲ ਦੇ ਵਿੱਚ ਜਿਹੜੇ ਸਾਡੇ ਪੇਸ਼ੈਂਟ ਐਡਮਿਟ ਰਹਿੰਦੇ ਆ, ਤੁਸੀਂ ਦੇਖੋ ਇਹ ਸਾਡੇ ਫਸਟ ਫਲੋਰ ਦੇ ਉੱਪਰ, ਜਿਹੜੇ ਇੱਥੇ ਥੱਲੇ ਗਰਾਊਂਡ ਫਲੋਰ ਤੇ ਆ ਵਾ। ਫਿਰ ਆਈ ਦੇ ਅੱਖਾਂ ਵਾਲੇ ਸਪੈਸ਼ਲ ਪੇਸ਼ੈਂਟ ਨੇ ਜਿਹੜੇ ਰਾਮ ਕੁਮਾਰ, ਰਾਮ ਕਿਸ਼ਨ ਤੇ ਨਿਰਮਲ। ਸ਼ੂਗਰ ਵਾਲੇ ਪੇਸ਼ੈਂਟ ਆ ਜੀ ਜਿਹੜੇ ਰਮੇਸ਼ ਚੰਦ, ਰਜੇਸ਼ਵਰ, ਕ੍ਰਿਸ਼ਨਾ ਮਾਤਾ, ਜਗਮੋਹਨ ਸਿੰਘ ਤੇ ਨਿਰਮਲ। ਹੁਣ ਇਹਨਾਂ ਮਰੀਜ਼ਾਂ ਦੀ ਇਲਾਜ ਦੀ ਜਿਹੜੀ ਜ਼ਰੂਰਤ ਅੱਗੇ ਅਲੱਗ-ਅਲੱਗ ਹਸਪਤਾਲਾਂ 'ਚ ਜਾ ਕੇ ਕਰਾਉਣੀ ਪੈਂਦੀ ਸੀ ਪੂਰੀ, ਉਹ ਹੁਣ ਇੱਥੇ ਪੂਰੀ ਹੋ ਜਾਂਦੀ ਆ। ਪਰ ਇੱਥੇ ਹਸਪੀਟਲ ਦੀਆਂ ਸਾਡੀਆਂ ਜਿਹੜੀਆਂ ਜ਼ਰੂਰਤਾਂ ਵਾ, ਦਵਾਈਆਂ ਦੀ ਬਹੁਤ ਲੋੜ ਪੈਂਦੀ ਆ, ਦਵਾਈਆਂ ਨਹੀਂ ਪੂਰੀਆਂ ਹੋ ਪਾਉਂਦੀਆਂ। ਜਿਵੇਂ ਹੁਣ ਆਈਸੀਯੂ ਦੇ ਵਿੱਚ ਜਿਹੜੇ ਪੇਸ਼ੈਂਟ ਵੈਂਟੀਲੇਟਰ ਤੇ ਕਰਦੇ ਆ, ਉਹਨਾਂ ਨੂੰ ਵੈਂਟੀਲੇਟਰ ਤੇ ਕਰਨ ਮੌਕੇ ਜਿਹੜੀਆਂ ਪਾਈਪਾਂ ਵਗੈਰਾ ਸਾਰਾ ਸਮਾਨ ਹੁੰਦਾ, ਉਹ ਬਹੁਤ ਕੋਸਟਲੀ ਆਉਂਦਾ, ਉਹ ਕਿੱਟਾਂ ਦੀ ਲੋੜ ਪੈਂਦੀ ਆ ਸਾਨੂੰ। ਆਕਸੀਜਨ ਦਾ ਸਿਲੰਡਰ ਸਾਨੂੰ ਮਤਲਬ ਹਰ ਰੋਜ਼ ਕਰੀਬ ਸੱਤ ਅੱਠ ਸਿਲੰਡਰ ਆਕਸੀਜਨ ਦੇ ਲੱਗ ਜਾਂਦੇ ਆ, ਉਹਨਾਂ ਦੀ ਲੋੜ ਪੈਂਦੀ ਆ, ਆਕਸੀਜਨ ਸਿਲੰਡਰ ਚਾਹੀਦੇ ਹੁੰਦੇ ਆ। ਫਿਰ ਜਿੰਨਾ ਅੰਦਰ ਪੇਸ਼ੈਂਟ ਨੇ ਉਹਨਾਂ ਦੇ ਬੈੱਡਾਂ ਦੇ ਉੱਪਰ ਬੈੱਡ ਸ਼ੀਟਾਂ ਜਾਂ ਮਤਲਬ ਡਾਈਪਰ ਸ਼ੀਟਾਂ, ਡਾਈਪਰਸ, ਹੋਰ ਬਹੁਤ ਸਾਰਾ ਪੱਟੀਆਂ ਦਾ ਸਮਾਨ ਆ। ਫਿਰ ਇਸੇ ਤਰ੍ਹਾਂ ਹੀ ਮੈਡੀਸਨ ਦੇ ਵਿੱਚ ਜਾਂ ਗਲੂਕੋਜ਼ ਦੇ ਜਿਹੜੀਆਂ ਇੰਜੈਕਸ਼ਨਾਂ ਦੇ ਵਿੱਚ ਬਹੁਤ ਜਾਣੀ ਕਿ ਮੇਜਰ ਜਿਹੜਾ ਇਲਾਜ ਦਾ ਖਰਚਾ ਵਾ, ਉਹ ਕਿਤੇ ਨਾ ਕਿਤੇ ਸਾਡਾ ਸਮੱਸਿਆ ਦੇ ਵਿੱਚ ਆ, ਸਮਾਨ ਪੂਰਾ ਨਹੀਂ ਹੁੰਦਾ, ਦਵਾਈਆਂ ਪੂਰੀਆਂ ਨਹੀਂ ਹੁੰਦੀਆਂ। ਤਾਂ ਉਹਦੇ ਲਈ ਤੁਸੀਂ ਸਾਡਾ ਸਾਥ ਜ਼ਰੂਰ ਦਿਓ। ਸਾਤੋਂ ਲਿਸਟਾਂ ਲੈ ਲਓ ਦਵਾਈਆਂ ਦੀਆਂ, ਦਵਾਈਆਂ ਪਹੁੰਚਦੀਆਂ ਕਰ ਦਿਓ, ਪੱਟੀਆਂ ਦਾ ਸਮਾਨ, ਡਾਈਪਰ ਲੈ ਕੇ ਦੇ ਸਕਦੇ ਹੋ, ਡਾਈਪਰਾਂ ਦੀ ਜ਼ਰੂਰਤ ਆ, ਗਲਵਜ਼ ਚਾਹੀਦੇ ਆ, ਮਾਸਕ ਚਾਹੀਦੇ ਆ। ਤੇ ਇਹ ਸਾਰਾ ਸਮਾਨ ਆ ਜਿਹੜਾ ਉਹ ਕਿਤੇ ਨਾ ਕਿਤੇ ਦਿੱਕਤ ਦੇ ਵਿੱਚ ਆ। ਅਸੀਂ ਸਾਡਾ ਹਸਪੀਟਲ ਚਲਾਉਣ ਦੇ ਵਿੱਚ ਸਾਨੂੰ ਸਮੱਸਿਆ ਆ ਰਹੀ ਆ। ਫਿਰ ਸਾਨੂੰ ਅੰਦਰ ਫਾਰਮਾਸਿਸਟ ਰੱਖੇ ਹੋਏ ਆ ਵੀਰ, ਜਿਹੜੇ ਦਵਾਈਆਂ ਦੀ ਰਿਕੁਆਇਰਮੈਂਟ ਨੂੰ ਪੂਰਾ ਕਰਦੇ ਆ, ਉੱਥੇ ਫਿਰ ਦਵਾਈ ਨਹੀਂ ਪੂਰੀ ਹੋ ਪਾਉਂਦੀ ਗੀ, ਜਿਹਦੇ ਕਰਕੇ ਕਈ ਵਾਰੀ ਪੇਸ਼ੈਂਟ ਸਫਰ ਕਰਦੇ ਨੇ। ਹੁਣ ਸਾਡੇ ਅੱਜ ਸੁਪਨਿਆਂ ਦੇ ਘਰ ਦੇ ਇਸ ਹਸਪਤਾਲ ਦੀ ਆਪਾਂ ਦੇਖੋ, ਅਸੀਂ ਆਪਣੇ ਵੱਲੋਂ ਸੌ ਪਰਸੈਂਟ ਕੋਸ਼ਿਸ਼ ਕਰੀ ਹੋਈ ਹੈ, ਸਫਾਈ ਵੱਲੋਂ, ਕਲੀਨਿੰਗ ਵੱਲੋਂ, ਹਰ ਤਰੀਕੇ ਨਾਲ ਪੇਸ਼ੈਂਟ ਦਾ ਪੂਰਾ ਖਿਆਲ, ਇੱਕ ਚੰਗੇ ਵੱਡੇ ਹਸਪਤਾਲਾਂ ਦੇ ਬਰਾਬਰ ਦਾ ਸਾਰਾ ਕੁਝ ਅਸੀਂ ਇੱਥੇ ਪ੍ਰੋਵਾਈਡ ਕਰਵਾ ਰਹੇ ਹਾਂ। ਗੁਰੂ ਦੀ ਕਿਰਪਾ, ਅੱਜ ਤੱਕ ਇੱਕ ਰੁਪਏ ਦਾ ਵੀ ਬਿੱਲ, ਇੱਕ ਰੁਪਏ ਦੀ ਵੀ ਪਰਚੀ ਕਿਸੇ ਦੀ ਵੀ, ਕਿਉਂਕਿ ਸਾਡੇ ਕੋਲ ਤਾਂ ਵੈਸੇ ਹੁੰਦੇ ਹੀ ਉਹ ਲੋਕ ਆ ਜਿਨ੍ਹਾਂ ਦੇ ਕੋਲੇ ਪਿੱਛੇ ਕੋਈ ਪੈਸੇ ਦੇਣ ਵਾਲਾ ਹੀ ਹੈ ਨਹੀਂ, ਜਿਨ੍ਹਾਂ ਦੇ ਕੋਲੇ ਕੋਈ ਇਹ ਕਹਿਣ ਵਾਲਾ ਹੀ ਹੈ ਨਹੀਂ ਕੋਈ ਵੀ ਜੇ ਵੀ ਮੈਂ ਬਿੱਲ ਦੇ ਦੂੰਗਾ, ਤੇ ਸਾਡੇ ਕੋਲੇ ਉਹ ਸਾਰੇ ਜ਼ਿਆਦਾਤਰ ਉੱਦਾਂ ਦੇ ਪੇਸ਼ੈਂਟ ਹੀ ਆਉਂਦੇ ਨੇ। ਪਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਚੰਗੇ ਡਾ- ਇਹ ਡਾਕਟਰ ਤੁਸ਼ਾਰ ਅਗਰਵਾਲ ਜੀ ਨੇ, ਐਮਡੀ ਮੈਡੀਸਨ ਨੇ। ਜਿਸ ਦਿਨ ਦੇ ਡਾਕਟਰ ਸਾਡੇ ਹਸਪੀਟਲ 'ਚ ਆਏ ਨੇ, ਸਾਨੂੰ ਜਿਹੜਾ ਪੇਸ਼ੈਂਟ ਅਲੱਗ-ਅਲੱਗ ਹਸਪਤਾਲਾਂ 'ਚ ਭੇਜਣਾ ਪੈਂਦਾ ਸੀ, ਉਹ ਉਸੇ ਦਿਨ ਤੋਂ ਹੀ ਖਤਮ ਹੋ ਗਿਆ। ਪਰ ਸਾਡੇ ਕੋਲੇ ਮਸ਼ੀਨਾਂ ਨਹੀਂ ਸੀ, ਫਿਰ ਜਦੋਂ ਜ਼ਿਆਦਾ ਸੀਰੀਅਸ ਹੋ ਜਾਂਦਾ ਸੀ ਪੇਸ਼ੈਂਟ, ਫਿਰ ਸਾਨੂੰ ਭੇਜਣਾ ਪੈਂਦਾ ਸੀ ਵੈਂਟੀਲੇਸ਼ਨ ਵਾਸਤੇ, ਵੈਂਟੀਲੇਟਰ ਵਾਸਤੇ ਜਾਂ ਹੋਰ। ਫਿਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਵੈਂਟੀਲੇਟਰ ਮਸ਼ੀਨਾਂ ਦੋ ਤੇ ਛੋਟਾ ਜਿਹਾ ਆਈਸੀਯੂ ਬਣਾ ਲਿਆ ਸੀ ਅੱਠ ਬੈੱਡ ਦਾ। ਹੁਣ ਸਾਡੇ ਜਿਹੜੇ ਪੇਸ਼ੈਂਟ ਵੈਂਟੀਲੇਟਰ ਤੇ ਜਾਂਦੇ ਨੇ, ਉਹ ਵੀ ਡਾਕਟਰ ਸਾਹਿਬ ਦੀ ਟੀਮ ਸਾਰੀ ਇਹੀ ਕਰਦੇ ਨੇ ਉਹਨਾਂ ਨੂੰ ਕਵਰ। ਸਾਨੂੰ ਹੁਣ ਇੱਥੇ ਜ਼ਰੂਰਤਾਂ ਵਾ ਜਿਹੜੀਆਂ, ਅਸੀਂ ਚਾਹੁੰਦੇ ਹਾਂ ਹਸਪੀਟਲ ਨੂੰ ਥੋੜਾ ਹੋਰ ਵੱਡਾ ਕੀਤਾ ਜਾਵੇ। ਹਸਪੀਟਲ ਛੋਟਾ ਵਾ, ਪੇਸ਼ੈਂਟ ਜਦੋਂ ਭਰ ਜਾਂਦੇ ਆ, ਆ ਵਿਚਲੜੀ ਲਾਈਨ ਆ ਜਿਹੜੀ, ਇਹ ਜ਼ਬਰਦਸਤੀ ਲਾਉਣੀ ਪੈਂਦੀ ਆ। ਪਰ ਪੇਸ਼ੈਂਟ ਦੀ ਜ਼ਰੂਰਤ ਨੂੰ ਦੇਖਦੇ ਆ ਇੱਥੇ ਤੱਕਰ ਫੁੱਲ ਹੋ ਜਾਂਦਾ ਹਸਪੀਟਲ। ਉੱਪਰਲਾ ਫਲੋਰ ਵੀ ਭਰਿਆ ਹੋਇਆ ਪੂਰਾ, ਉੱਥੇ ਵੀ ਪੇਸ਼ੈਂਟ ਆ ਸਾਰੇ। ਉਸ ਤੋਂ ਉੱਪਰ ਥਰਡ ਫਲੋਰ ਦੇ ਉੱਪਰ ਵੀ ਪੇਸ਼ੈਂਟ ਨੇ। ਹੁਣ ਪੇਸ਼ੈਂਟ ਨੂੰ ਚਾਹੀਦੀਆਂ ਅਲੱਗ-ਅਲੱਗ ਵਾਰਡ 'ਚ, ਟੀਬੀ ਵਾਲਾ ਪੇਸ਼ੈਂਟ ਆ ਜਾਂਦਾ ਜਾਂ ਕੋਈ ਇਦਾਂ ਦਾ ਕੋਈ ਪੇਸ਼ੈਂਟ ਆ ਜਾਂਦਾ ਜਿਹਦੇ ਤੋਂ ਦੂਜਿਆਂ ਨੂੰ ਬਿਮਾਰੀ ਲੱਗਣ ਦੇ ਚਾਂਸਸ ਹੁੰਦੇ ਆ। ਸਾਡੇ ਕੋਲੇ ਇਹੀ ਦੋ ਹੀ ਵਾਰਡ ਆ, ਇੱਥੇ ਹੀ ਵਿੱਚ ਹੀ ਰੱਖਣਾ ਪੈਂਦਾ। ਫਿਰ ਵੱਡੇ ਜ਼ਖਮਾਂ ਵਾਲੇ ਪੇਸ਼ੈਂਟ ਨੇ, ਜਿਨ੍ਹਾਂ ਦੇ ਕੋਈ ਲੱਤ ਤੇ ਜ਼ਖਮ ਆ ਵੱਡਾ, ਕੋਈ ਕਿਸੇ ਦੇ ਹੱਥ ਤੇ ਆ, ਕਿਸੇ ਦੇ ਮੂੰਹ ਤੇ ਆ, ਫਿਰ ਉਹਨਾਂ ਨੂੰ ਵੀ ਇੱਥੇ ਵਿੱਚ ਹੀ ਸਾਰਿਆਂ ਦੇ ਇਨਫੈਕਸ਼ਨ ਦੇ ਵਿੱਚ ਰੱਖਣਾ ਪੈਂਦਾ। ਮੰਨ ਲਓ ਸਾਡੀ ਇੱਕ ਜ਼ਰੂਰਤ ਆ ਜਿਹੜੀ ਹਸਪੀਟਲ ਬਣਾਉਣ ਦੀ, ਬਿਲਡਿੰਗ ਅਸੀਂ ਸ਼ੁਰੂ ਕਰਨਾ ਚਾਹੁੰਦੇ ਆ, ਪਰ ਸਾਡੀ ਹਿੰਮਤ ਨਹੀਂ ਪੈ ਰਹੀ, ਕਿਉਂਕਿ ਜਿਹੜੀ ਪਿਛਲੇ ਤਿੰਨ ਸਾਲ ਤੋਂ ਬਿਲਡਿੰਗ ਦਾ ਕੰਮ ਚੱਲਦਾ ਸੀ, ਹਜੇ ਤੱਕ ਉਹੀ ਨਹੀਂ ਪੂਰਾ ਹੋਇਆ। ਇਸ ਕਰਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਹੌਲੀ ਹੌਲੀ ਕੋਈ ਵਾਹਿਗੁਰੂ ਕਿਰਪਾ ਕਰਨ, ਕੋਈ ਉਸ ਤਰ੍ਹਾਂ ਦੇ ਵੀਰ ਭਰਾ ਜਿਹੜੇ ਬਿਲਡਿੰਗ ਬਣਾਉਣ ਦੀ ਜ਼ਿੰਮੇਵਾਰੀ ਦੇ ਵਿੱਚ ਥੋੜਾ ਬਹੁਤਾ ਸਾਡਾ ਸਾਥ ਦੇਣ। ਬਾਕੀ ਅਜੇ ਡਾਕਟਰ ਤੁਸ਼ਾਰ ਜੀ ਨਾਲ ਵੀ ਆਪਾਂ ਗੱਲ, ਡਾਕਟਰ ਸਾਹਿਬ, ਕਿੱਦਾਂ ਹੈਗਾ ਪੇਸ਼ੈਂਟ ਆਪਣੇ ਹੁਣ ਅੰਦਰ?
ਵਧੀਆ ਚੱਲਦਾ ਪਿਆ ਜੀ ਪੂਰਾ ਇਲਾਜ।
ਠੀਕ ਚੱਲ ਰਿਹਾ ਜੀ। ਜਿਵੇਂ ਆਪਾਂ ਪੇਸ਼ੈਂਟ ਕੋਈ ਐਮਰਜੈਂਸੀ ਆ ਜਾਂਦੀ ਸੀ, ਅੱਗੇ ਆਪਾਂ ਅਲੱਗ-ਅਲੱਗ ਹਸਪਤਾਲਾਂ 'ਚ ਭੇਜਦੇ ਸੀ।
ਹਾਂ, ਅੱਗੇ ਆਪਾਂ ਨੂੰ ਥੋੜ੍ਹੀ ਜਿਹੀ ਵੀ ਕੋਈ ਐਮਰਜੈਂਸੀ ਹੁੰਦੀ ਸੀ, ਬਾਹਰ ਭੇਜਣਾ ਪੈਂਦਾ ਸੀਗਾ, ਫਿਰ ਉੱਥੇ ਕਿੰਨੇ ਦਿਨ ਲਾ ਕੇ ਆ ਰਹੇ, ਉਸ ਹਿਸਾਬ ਨਾਲ ਖਰਚਾ ਪੈਂਦਾ ਸੀ।
ਹੂੰ
ਹੁਣ ਆਪਾਂ ਸਾਰੇ ਪੇਸ਼ੈਂਟ ਆਪਾਂ ਆਪਣੇ ਆਈ ਸੀ ਯੂ 'ਚ ਟਰੀਟ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਇੱਥੇ ਹੀ ਹੋ ਜਾਂਦੀ ਉਹਨਾਂ ਦੀ ਟ੍ਰੀਟਮੈਂਟ
ਅੰਟਿਲ ਐਂਡ ਅਨਲੈਸ ਕੋਈ ਬਹੁਤ ਵੱਡਾ ਕੇਸ ਹੋਵੇ ਜਿਹੜਾ ਕਿ ਜਿਹਦੀ ਮਸ਼ੀਨ ਆਪਣੇ ਕੋਲ ਨਾ ਹੋਵੇ ਜਾਂ ਕੋਈ, ਉਸ ਹਿਸਾਬ ਨਾਲ ਆਪਾਂ ਨੂੰ ਬਾਹਰ, ਜਿਵੇਂ ਐਂਜੀਓ ਐਂਜੀਓਗ੍ਰਾਫੀ ਹੋ ਗਿਆ, ਐਂਜੀਓਪਲਾਸਟੀ ਹੋ ਗਿਆ, ਕਿਸੇ ਸਰਜਰੀ ਕਰਾਉਣੀ ਹੁੰਦੀ ਹੈ, ਉਹਦੇ ਲਈ ਓ ਟੀ ਹਲੇ ਆਪਣੇ ਕੋਲ ਹੈ ਨਹੀਂ, ਉਹ ਆਪਣੇ ਉਹ ਆਪਾਂ ਨੂੰ ਫਿਰ ਬਾਹਰ ਭੇਜਣਾ ਪੈਂਦਾ।
ਜੀ। ਆਪਰੇਸ਼ਨ ਥੀਏਟਰ ਹੈ ਨਹੀਂ, ਬਾਹਰ ਭੇਜਣਾ। ਸਾਡੇ ਕੋਲੇ ਹੁਣ ਦੇਖੋ, ਜੇ ਆਪਰੇਸ਼ਨ ਥੀਏਟਰ ਵਾਸਤੇ ਓਟੀ ਦੀ ਲੋੜ ਆ, ਫਿਰ ਡਾਇਲਸਿਸ ਯੂਨਿਟ ਦੀ ਲੋੜ ਆ। ਹੁਣ ਸਾਡੇ ਕੋਲੇ ਡਾਇਲਸਿਸ ਯੂਨਿਟ ਵਾਸਤੇ ਦੋ ਤਿੰਨ ਭੈਣਾਂ ਭਰਾਵਾਂ ਨੇ ਮਸ਼ੀਨਾਂ ਦਾ ਸਾਨੂੰ ਕਿਹਾ ਹੋਇਆ ਵਾ। ਤਿੰਨ ਮਸ਼ੀਨਾਂ ਯੂਨਿਟ ਯਾਨੀ ਕਿ ਡਾਇਲਸਿਸ ਵਾਲੀਆਂ, ਉਹ ਸਾਡੇ ਕੋਲੇ ਭੈਣਾਂ ਭਰਾਵਾਂ ਨੇ ਕਿਹਾ ਹੋਇਆ ਵੀ ਸਾਨੂੰ ਦੱਸੋ, ਅਸੀਂ ਲਗਵਾ ਦਾਂਗੇ। ਇੱਕ ਵੀਰ ਜੀ ਉਹਨਾਂ ਨੇ ਤਾਂ ਸਾਨੂੰ ਮੰਨ ਲਓ ਸੇਵਾ ਵੀ ਦਿੱਤੀ ਹੋਈ ਆ ਵੀ ਤੁਸੀਂ ਯੂਨਿਟ ਲਵਾ ਲਓ ਡਾਇਲਸਿਸ ਵਾਲੀ, ਪਰ ਸਾਡੇ ਕੋਲੇ ਜਗ੍ਹਾ ਹੈ ਨਹੀਂ। ਉਹਦੇ ਵਾਸਤੇ ਇੱਕ ਅਲੱਗ ਪੂਰਾ ਯੂਨਿਟ ਚਾਹੀਦਾ, ਉਹਦੇ ਵਾਸਤੇ ਪੂਰੇ ਡਾਕਟਰ ਚਾਹੀਦੇ ਨੇ। ਇੱਕ ਨੈਫਰੋਲੋਜੀ ਦਾ ਡਾਕਟਰ ਚਾਹੀਦਾ ਜੀ, ਤੇ ਇੱਕ
ਨੈਫਰੋਲੋਜਿਸਟ। ਨੈਫਰੋਲੋਜਿਸਟ ਮੇਨ ਅਗਰ ਚਾਹੀਦਾ ਤਾਂ ਯੂਰੋਲੋਜਿਸਟ ਦਾ ਲੋੜ ਪੈ ਸਕਦੀ, ਵੈਸੇ ਨੈਫਰੋਲੋਜਿਸਟ ਬਾਕੀ ਲੈਬ ਟੈਕ ਉਹਦੇ ਟੈਕਨੀਸ਼ੀਅਨ ਡਾਇਲਸਿਸ ਅਲੱਗ ਹੁੰਦੇ।
ਯੂਰੋਲੋਜਿਸਟ ਦੀ, ਨੈਫਰੋਲੋਜਿਸਟ ਨਾਲ ਚੱਲ ਜਾਂਦਾ। ਟੈਕਨੀਸ਼ੀਅਨ ਅਲੱਗ ਨੇ, ਸਟਾਫ ਸਾਰਾ ਅਲੱਗ ਤੋਂ ਲੈਣਾ ਪੈਣਾ। ਫਿਰ ਉਹਦੇ ਵਾਸਤੇ ਅਲੱਗ ਤੋਂ ਇੱਕ ਏਡੀ ਵੱਡੀ, ਮੰਨ ਲਓ ਜਿੰਨਾ ਕਿ ਸਾਡਾ ਇਹ ਹਸਪੀਟਲ ਆ, ਏਡੀ ਕੁ ਯੂਨਿਟ ਤਾਂ ਲੱਗੂਗੀ ਜਿਹਦੇ ਵਿੱਚ ਘੱਟੋ ਘੱਟ ਦਸ ਤੋਂ ਬਾਰਾਂ ਮਸ਼ੀਨਾਂ ਲੱਗਣ ਤੇ ਜਿਹਦੇ ਵਿੱਚ ਬਹੁਤ ਸਾਰੇ ਲੋਕ ਸਫ਼ਰ ਕਰਦੇ ਨੇ। ਸਾਡੇ ਕੋਲੇ ਖੁਦ ਆਪਣੇ ਕੋਲੇ ਪੇਸ਼ੈਂਟ ਆ ਕ੍ਰਿਸ਼ੋਰ, ਜਿਹਨੂੰ ਅਸੀਂ ਹਰ ਤਿੰਨ ਦਿਨਾਂ ਬਾਅਦ ਡਾਇਲਸਿਸ ਕਰਾਉਣ ਲਈ ਲੈ ਕੇ ਜਾਂਦੇ ਨੇ ਅਲੱਗ-ਅਲੱਗ ਹਸਪੀਟਲਾਂ 'ਚ, ਤੇ ਬਹੁਤ ਸਾਰੇ ਲੋਕ ਸਾਡੇ ਤੱਕ ਅਪਰੋਚ ਕਰਦੇ ਨੇ, ਪਰ ਡਾਇਲਸਿਸ ਦਾ ਖਰਚਾ ਬਹੁਤ ਪੈ ਜਾਂਦਾ ਵਾ। ਡਾਇਲਸਿਸ ਇੱਦਾਂ ਕਰਵਾਉਣੀ ਪੇਸ਼ੈਂਟ ਦੀ ਕੋਈ ਹੱਲ ਵੀ ਨਹੀਂ, ਫਿਰ ਸਾਲ ਸਾਲ, ਦੋ ਦੋ ਸਾਲ, ਤਿੰਨ ਤਿੰਨ ਸਾਲ, ਕਈ ਬੰਦੇ ਨੂੰ ਤਾਂ ਕਈ ਕਈ ਸਾਲ ਨਿਕਲ ਗਏ ਇੱਦਾਂ ਹੀ ਡਾਇਲਸਿਸ ਕਰਾ ਕੇ ਜ਼ਿੰਦਗੀ ਬਤੀਤ ਕਰਦੇ ਨੇ ਉਹ। ਤੇ ਉਹਦੀ ਜ਼ਰੂਰਤ ਆ, ਪਰ ਸਾਡੇ ਕੋਲ ਸਪੇਸ ਦੀ ਘਾਟ ਹੋਣ ਕਰਕੇ ਅਸੀਂ ਉਹ ਯੂਨਿਟ ਵੀ ਨਹੀਂ ਲਾ ਪਾ ਰਹੇ। ਪਰ ਇੱਕ ਨਾ ਇੱਕ ਦਿਨ ਜ਼ਰੂਰ ਕਿਰਪਾ ਕਰੂਗੇ ਵਾਹਿਗੁਰੂ ਸੱਚੇ ਪਾਤਸ਼ਾਹ। ਪਰ ਧੰਨਵਾਦ ਆ ਸਾਡੇ ਡਾਕਟਰ ਸਾਹਿਬਾਨਾਂ ਦਾ, ਇਹ ਐਨ ਐਸ ਮੈਡਮ ਨੇ, ਸਫਾਈ ਦਾ ਸਾਡਾ ਜਿਹੜਾ ਭੈਣ ਇੱਥੇ ਸਾਰਾ ਜੀ ਡੀ ਏ ਸਟਾਫ ਸਫਾਈ ਦੇ ਇਹ ਓਨਰ ਨੇ, ਇਹਨਾਂ ਦਾ ਹੀ ਸਾਰਾ ਸਟਾਫ ਇੱਥੇ ਕੰਮ ਕਰਦਾ, ਇਹ ਵੀ ਬਹੁਤ। ਫਿਰ ਸਾਡਾ ਨਰਸਿੰਗ ਸਟਾਫ, ਸਾਡੇ ਜੂਨੀਅਰ ਡਾਕਟਰ ਨੇ ਡਾਕਟਰ ਕੁਸਮ ਭੈਣ ਤੇ ਡਾਕਟਰ ਰਜਤ ਬੀ ਐਮ ਐਸ ਨੇ। ਫਿਰ ਸਾਡੇ ਡਾਈਟੀਸ਼ੀਅਨ ਡਾਕਟਰ ਨੇ ਭੈਣ ਜੀ, ਭੈਣ ਜੀ ਦਾ ਵੀ ਬਹੁਤ ਸ਼ੁਕਰੀਆ। ਸਾਰੇ ਪੇਸ਼ੈਂਟ ਦੀ ਟੀ ਮੰਨ ਲਓ ਡਾਈਟ ਦਾ, ਉਹਨਾਂ ਨੂੰ ਮਿਲਟਸ ਦੇਣੇ ਆ ਜਾਂ ਉਹਨਾਂ ਨੂੰ ਕਿਹੜੀ ਕਿਹੜਾ ਫੂਡ ਦੇਣਾ, ਹਾਈਜੀਨ ਕਿਹੜਾ, ਉਹਨਾਂ ਨੂੰ ਪ੍ਰੋਟੀਨ, ਹਾਈ ਪ੍ਰੋਟੀਨ ਡਾਈਟ ਦੇਣੀ ਆ, ਸਾਰੇ ਤਰੀਕਿਆਂ ਦੇ ਨਾਲ ਇਹ ਸਾਡੇ ਭੈਣ ਡਾਕਟਰ ਨੇ ਜਿਹੜੇ ਡਾਈਟੀਸ਼ੀਅਨ, ਇਹ ਵੀ ਧਿਆਨ ਰੱਖਦੇ ਨੇ। ਫਿਰ ਡਾਕਟਰ ਜਸਵਿੰਦਰ ਕੌਰ ਨੇ ਸਾਡੇ ਮੰਨ ਲਓ ਸਾਈਕੈਟ੍ਰਿਕ ਡਾਕਟਰ ਨੇ, ਜਿਹੜੇ ਦਿਮਾਗੀ ਪੇਸ਼ੈਂਟ ਹੁੰਦੇ ਨੇ ਉਹਨਾਂ ਦਾ ਟਰੀਟਮੈਂਟ ਕਰਦੇ ਨੇ, ਉਹ ਆਪਣੇ ਵੱਲੋਂ ਫਰਜ਼ ਸਾਰਿਆਂ ਦਾ ਬਹੁਤ ਸ਼ੁਕਰੀਆ ਜਿਹੜੇ ਦਿਨ ਰਾਤ ਸਾਡੇ ਨਾਲ ਆਪਣੀਆਂ ਆਪਣੀਆਂ ਡਿਊਟੀਆਂ ਨਿਭਾਉਂਦੇ ਨੇ, ਆਪਣੇ ਆਪਣਾ ਫਰਜ਼ ਨਿਭਾਉਂਦੇ ਨੇ।
ਨਿਭਾਉਂਦੇ ਨੇ। ਆਪਣੇ ਕੋਲ।
ਤੇ ਪ੍ਰਤਿਭਾ ਸ਼ਰਮਾ ਭੈਣ ਡਾਈਟੀਸ਼ੀਅਨ ਡਾਕਟਰ ਜਿਹੜੇ ਸਾਡੇ ਇੱਥੇ ਸਾਡੇ ਨਾਲ ਸੇਵਾ ਕਰਾਉਂਦੇ ਨੇ। ਤੇ ਇਦਾਂ ਹੀ ਪੇਸ਼ੈਂਟ ਵੀ ਸਾਡੇ ਕੋਲੇ ਬਹੁਤ ਕ੍ਰਿਟੀਕਲ ਆਉਂਦੇ ਨੇ, ਜਿਵੇਂ ਹੁਣ ਇਹ ਬੱਚੇ ਨੂੰ ਲੈ ਕੇ ਆਏ ਸੀਗੇ, ਬੱਚੇ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ, ਮੂੰਹ ਦੇ ਵਿੱਚ ਕੀੜੇ ਪਏ ਹੋਏ ਸੀ ਬੱਚੇ ਦੇ, ਤੇ ਬੱਚੇ ਨੂੰ ਮਤਲਬ ਤਿੰਨ ਭਰਾ ਨੇ, ਤਿੰਨੇ ਹੀ ਡਿਸੇਬਲ ਨੇ, ਗਰੀਬ ਪਰਿਵਾਰ ਆ, ਤੇ ਮੂੰਹ ਦੇ ਅੰਦਰਲੇ ਪਾਸਿਓਂ ਕੀੜੇ ਨਿਕਲਦੇ ਸੀ ਜਦੋਂ ਸਾਡੇ ਕੋਲੇ ਮਾਂ-ਬਾਪ ਇੱਥੇ ਲੈ ਕੇ ਆਏ। ਬਾਪੂ ਜੋਗਰਾਜ ਸਿੰਘ ਜੀ ਛੱਤੀਸਗੜ੍ਹ ਤੋਂ ਸਾਡੇ ਕੋਲ ਆਏ ਸੀ ਅੱਜ ਤੋਂ ਚਾਰ ਸਾਲ ਪਹਿਲਾਂ, ਸਾਡੇ ਨਾਲ ਸੇਵਾ ਵੀ ਕਰਾਉਂਦੇ ਨੇ, ਸੇਵਾਦਾਰ ਵੀ ਨੇ, ਪਰ ਇਹਨਾਂ ਨੂੰ ਚੈਸਟ ਦੀ ਪ੍ਰੋਬਲਮ ਹੈ, ਇਹਨਾਂ ਦਾ ਲੰਗਸ ਹੈ ਜਿਹੜਾ ਪੂਰਾ ਅੰਦਰੋਂ ਖਰਾਬ ਹੋਇਆ ਹੋਇਆ, ਟੀਬੀ ਹੋਈ ਹੋਈ ਸੀ, ਉਹਦੇ ਕਰਕੇ ਇਹਨਾਂ ਨੂੰ ਹਰ ਤੀਜੇ ਚੌਥੇ ਮਹੀਨੇ ਮਤਲਬ ਇਹ ਸਮੱਸਿਆ ਵੱਧ ਜਾਂਦੀ ਹੈ। ਫਿਰ ਹਸਪੀਟਲ 'ਚ ਹੀ ਕਈ ਕਈ ਮਹੀਨੇ ਨਿਕਲ ਜਾਂਦੇ ਹਨ। ਪਹਿਲਾਂ ਵੀ ਕਰੀਬ ਇੱਕ ਮਹੀਨਾ ਵੀਹ ਦਿਨ ਲਗਭਗ ਹਸਪੀਟਲ 'ਚ ਲਾ ਕੇ ਗਏ ਸੀ, ਹੁਣ ਫੇਰ ਹਸਪੀਟਲ 'ਚ ਐਡਮਿਟ ਨੇ। ਸਾਡੇ ਅੰਦਰ ਜਿਹੜੇ ਪਰਿਵਾਰ ਦੇ ਮੈਂਬਰ ਨੇ ਅੰਦਰ, ਮੰਨ ਲਓ ਸੱਤ ਸੌ ਮੈਂਬਰਾਂ ਦਾ ਪਰਿਵਾਰ ਆ, ਉਹਦੇ ਵਿੱਚੋਂ ਕਰੀਬ ਦੋ ਸੌ ਮੈਂਬਰ ਤਾਂ ਕ੍ਰਿਟੀਕਲ ਪੇਸ਼ੈਂਟ ਨੇ ਸਾਡੇ ਕੋਲੇ, ਜਿਹੜੇ ਕਿਸੇ ਵੱਡੀਆਂ ਸਮੱਸਿਆਵਾਂ ਦੇ ਕਾਰਨ ਉਹਨਾਂ ਦਾ ਲੰਬਾ ਸਮਾਂ ਹਸਪਤਾਲਾਂ 'ਚ ਹੀ ਗੁਜ਼ਰਦਾ ਵਾ ਜ਼ਿਆਦਾਤਰ। ਫਿਰ ਬਾਕੀ ਜਿਹੜੇ ਮੈਂਬਰ ਨੇ, ਜੇ ਆਪਾਂ ਸਾਢੇ ਸੱਤ ਸੌ ਮੈਂਬਰ ਆ ਸਾਡੇ ਕੋਲੇ, ਤਾਂ ਛੇ ਸੌ ਮੈਂਬਰ ਆ ਜਿਹੜੇ ਉਹ ਮਰੀਜ਼ ਨੇ ਸਾਡੇ ਕੋਲੇ। ਪੰਜਾਹ ਕੁ ਬੱਚੇ ਨੇ ਜਿਨ੍ਹਾਂ ਦਾ ਕੋਈ ਟਰੀਟਮੈਂਟ ਨਹੀਂ ਚੱਲਦਾ, ਤੇ ਪੰਜਾਹ ਸੱਠ ਕੁ ਮੈਂਬਰ ਦੂਸਰੇ ਹੋਣਗੇ ਜਿਹੜੇ ਠੀਕ ਹੋ ਚੁੱਕੇ ਨੇ, ਜਿਨ੍ਹਾਂ ਦੀ ਕੋਈ ਦਵਾਈ ਨਹੀਂ ਚੱਲਦੀ। ਬਾਕੀ ਹਰ ਇੱਕ ਮੈਂਬਰ ਦੀ ਸਾਡੇ ਘਰ ਦੇ ਦੀ ਕਿਸੇ ਨਾ ਕਿਸੇ ਬਿਮਾਰੀ ਦੇ ਕਾਰਨ ਉਹਨਾਂ ਦੀ ਮੈਡੀਸਿਨ ਚੱਲਦੀ ਆ, ਉਹਨਾਂ ਦਾ ਟ੍ਰੀਟਮੈਂਟ ਚੱਲਦਾ ਵਾ। ਤੇ ਫਿਰ ਜਿਵੇਂ ਹੁਣ ਬਾਪੂ ਜੀ ਨੇ ਸਾਡੇ ਅੱਖਾਂ ਤੋਂ ਬਲਾਈਂਡ ਨੇ ਬਾਪੂ ਜੀ, ਬਾਪੂ ਜੀ ਨੂੰ ਦੀਂਦਾ ਨਹੀਂ, ਕੁਲਵੰਤ ਸਿੰਘ ਜੀ ਨੇ। ਤੁਸੀਂ ਦੇਖਿਆ ਸੀ ਇਹਨਾਂ ਨੂੰ, ਬਾਪੂ ਜੀ ਨੂੰ ਅਸੀਂ ਐਮਪੀ ਦੇ ਵਿੱਚੋਂ, ਮਹਾਰਾਸ਼ਟਰ ਦੇ ਵਿੱਚੋਂ ਸਾਨੂੰ ਵੀਡੀਓ ਭੇਜੀ ਗਈ ਸੀ ਵੀ ਅੱਖਾਂ ਤੋਂ ਬਲਾਈਂਡ ਬਾਪੂ ਢਾਬੇ ਤੇ ਪਿਆ ਵਾ। ਫਿਰ ਉੱਥੋਂ ਅਸੀਂ ਟਰੱਕ ਵਾਲੇ ਵੀਰਾਂ ਨੇ ਸਾਡੀ ਮਦਦ ਕੀਤੀ, ਉੱਥੋਂ ਟਰੱਕ ਵਾਲੇ ਵੀਰ ਸਾਡੇ ਤੱਕ ਪਹੁੰਚਾ ਕੇ ਗਏ ਸੀ। ਹੁਣ ਬਾਪੂ ਜੀ ਵੀ ਐਡਮਿਟ ਨੇ ਹਸਪਤਾਲ 'ਚ। ਬੂਟਾ ਸਿੰਘ ਜੀ ਨੇ, ਇਹਨਾਂ ਦਾ ਵੀ ਆਪਰੇਸ਼ਨ ਹੋਣ ਵਾਲਾ ਵਾ। ਇੱਕ ਜਵਾਨ ਬੇਟਾ ਸੀ, ਇਸ ਦੁਨੀਆ ਤੋਂ ਚਲਿਆ ਗਿਆ। ਪਿੱਛੇ ਪਰਿਵਾਰ ਦੇ ਵਿੱਚ ਇਹੀ ਸੀਗੇ ਜਿਹੜੇ ਜ਼ਿੰਮੇਵਾਰੀ ਚੱਕਣ ਵਾਲੇ, ਬੇਟਾ ਤੁਰ ਗਿਆ। ਇਦਾਂ ਹੀ ਇਹ ਵੀਰ ਦੀ ਪਿੱਛੋਂ ਬੈਕ ਸਾਈਡ ਸਾਰੀ ਗਲੀ ਹੋਈ ਆ, ਐਡੇ ਐਡੇ ਵੱਡੇ ਜ਼ਖਮ। ਅੰਮ੍ਰਿਤਪਾਲ ਸਿੰਘ ਨਾਮ ਆ, ਐਕਸੀਡੈਂਟ ਹੋ ਗਿਆ ਸੀਗਾ, ਰੀੜ੍ਹ ਦੀ ਹੱਡੀ ਟੁੱਟ ਗਈ, ਥੱਲਿਓਂ ਵਾਲਾ ਹਿੱਸਾ ਸਾਰਾ ਗਲ ਗਿਆ। ਇਦਾਂ ਹੀ ਬਾਪੂ ਸਤਿ ਸ੍ਰੀ ਅਕਾਲ, ਠੀਕ ਹੋ? ਤੇ ਬਾਪੂ ਜੀ ਰਾਮ ਸੇਵਕ ਹੈ ਜੀ, ਅੱਖਾਂ ਦਾ ਆਪਰੇਸ਼ਨ ਹੋਇਆ। ਬਾਪੂ ਰਾਮ ਸੇਵਕ ਨੂੰ ਦਿਖਾਈ ਨਹੀਂ ਸੀ ਦਿੰਦਾ, ਜਦੋਂ ਆਏ ਸੀ ਬਿਲਕੁਲ ਹੀ ਬਲਾਈਂਡ ਸੀ ਬਾਪੂ ਜੀ ਜਦੋਂ ਸਾਨੂੰ ਮਿਲੇ ਸੀ। ਬਾਪੂ ਜੀ ਕਿਵੇਂ ਆ, ਦਿਖਦਾ ਹੁਣ? ਆ ਕਿਤਨੀ ਉਂਗਲ ਹੈ? ਆ ਕਿਤਨੀ ਉਂਗਲੀ ਹੈ? ਦੋ ਹੈ। ਆਪ ਕਿਤਨੀ ਹੈ? ਇੱਕ। ਯਾਨੀ ਕਿ ਬਿਲਕੁਲ ਹੀ ਬਲਾਈਂਡ ਸੀ ਜਿੱਦਣ ਆਏ ਸੀਗੇ, ਤੇ ਅੱਜ ਵਾਹਿਗੁਰੂ ਦੀ ਕਿਰਪਾ ਦੇ ਨਾਲ ਆਪਰੇਸ਼ਨ ਹੋ ਗਿਆ, ਇੱਕ ਅੱਖ ਦਾ ਦਿਖਣ ਲੱਗ ਗਿਆ, ਹੌਲੀ ਹੌਲੀ ਦੂਸਰੀ ਅੱਖ ਦਾ ਵੀ ਹੋ ਜਾਊਗਾ। ਆਪਦੀ ਰੰਗਲੀ ਦੁਨੀਆ ਨੂੰ ਆਪਣੇ ਅੱਖਾਂ ਨਾਲ ਦੇਖ ਕੇ ਬਤੀਤ ਕਰ ਸਕਣਗੇ। ਤੇ ਇਦਾਂ ਹੀ ਇਹ ਵੀਰ ਦੀ ਹਾਲਤ ਤੁਸੀਂ ਦੇਖ ਹੀ ਸਕਦੇ ਹੋ। ਕੀ ਹਾਲ ਹੈ ਬੇਟਾ, ਠੀਕ ਆ? ਇਦਾਂ ਹੀ ਸਤਿ ਸ਼੍ਰੀ ਅਕਾਲ ਭੈਣੇ, ਠੀਕ ਹੈ? ਤੇਰਾ ਕੀ ਨਾਮ ਆ? ਨਾਮ ਕੀ ਹੈ ਤੇਰਾ? ਬੋਲ ਕੇ ਵੀ ਨਹੀਂ ਦੱਸ ਸਕਦੀ, ਗੁੰਗੀ ਹੈ ਵਿਚਾਰੀ। ਪੁਲਿਸ ਵਾਲੇ ਸਾਡੇ ਕੋਲੇ ਛੱਡ ਕੇ ਗਏ ਆ, ਬਸ ਐ ਰੋਈ ਜਾਂਦੀ ਹੈ ਬੈਠੀ, ਤੇ ਲਿਖਣਾ ਵੀ ਨਹੀਂ ਆਉਂਦਾ, ਪੜ੍ਹਨਾ ਵੀ ਨਹੀਂ ਆਉਂਦਾ ਕੁਛ, ਤੇ ਨਾ ਐਡਰੈਸ ਪਤਾ, ਬਸ ਇਸ਼ਾਰਿਆਂ ਨਾਲ ਕੁਛ ਦੱਸਣ ਦੀ ਕੋਸ਼ਿਸ਼ ਕਰਦੀ ਆ। ਸਾਡੀ ਸਮਝ ਨਹੀਂ ਆ ਰਹੀ ਗੱਲ।
ਅਲਟਰਾਸਾਊਂਡ ਕਰਾਈ ਸੀ, ਲੀਵਰ 'ਚ ਪ੍ਰੋਬਲਮ
ਅੱਛਾ, ਲਿਵਰ 'ਚ ਪ੍ਰੋਬਲਮ ਆਈ,
ਕ੍ਰੋਨਿਕ ਹੈ ਤਾਂ ਕੋਈ ਉਹ ਇੱਕਦਮ ਉਹ ਨਹੀਂ ਤਾਜ਼ੀ ਨਹੀਂ ਹੈਗੀ, ਹਾਂ ਕਰੋਨਿਕ।
ਖਤਰੇ ਵਾਲੀ ਗੱਲ ਵੀ ਨਹੀਂ ਹੈਗੀ, ਕਰੋਨਿਕ ਆ, ਠੀਕ, ਕੋਈ ਬਾਤ ਨਹੀਂ, ਘਰ ਭੇਜ ਦੇ, ਠੀਕ ਹੈ। ਅਰਦਾਸ ਕਰਿਓ ਜੀ ਇਸ ਭੈਣ ਵਾਸਤੇ ਵੀ। ਤੇ ਭੈਣ ਗੁੰਗੀ ਆ ਤੇ ਬੋਲੀ ਆ, ਨਾ ਸੁਣਦਾ ਵਾ ਨਾ ਬੋਲ ਸਕਦੀ ਆ, ਤੇ ਇਹਨੂੰ ਵੀ ਜੇ ਕੋਈ ਪਹਿਚਾਣ ਲਵੇ ਤਾਂ ਇਹ ਆਪਣੇ ਘਰ ਚਲੀ ਜਾਵੇ, ਹਨਾ। ਇੱਧਰ ਸਾਡੇ ਅਰੁਣ ਕੁਮਾਰ ਸ਼ੁਕਲਾ ਜੀ ਨੇ, ਇਹ ਵੀ ਥੋੜੇ ਢਿੱਲੇ ਨੇ, ਵੀਕ ਨੇ ਬਹੁਤ ਜ਼ਿਆਦਾ, ਇਹਨਾਂ ਦਾ ਵੀ ਟ੍ਰੀਟਮੈਂਟ ਚੱਲਦਾ ਵਾ। ਤੇ ਇੱਧਰ ਸਾਡੀ ਮਾਤਾ ਸਤੀਸ਼ ਕੌਰ ਜੀ, ਇਹਨਾਂ ਦੇ ਪੈਰ ਦੇ ਵਿੱਚ ਮਾਤਾ ਜੀ ਦੇ ਕੀੜੇ ਪਏ ਹੋਏ ਸੀਗੇ, ਤੁਸੀਂ ਦੇਖਿਆ ਸੀ, ਦੂਜੀ ਵਾਰੀ ਸਾਡੇ ਕੋਲੇ ਆਏ ਨੇ। ਇਹ ਬੈੱਡ ਇਹਨਾਂ ਦਾ ਹੀ ਆ। ਹੁਣ ਬੇਬੇ ਬੈੱਡ ਤੇ ਨਹੀਂ ਬਹਿੰਦੀ ਗੀ, ਬੇਬੇ ਕਹਿੰਦੀ ਮੈਂ ਤਾਂ ਕੁਰਸੀ ਤੇ ਹੀ ਬਹਿਣਾ ਵਾ। ਹੋਰ ਬੇਬੇ ਤਕੜੀ ਆ ਸਤੀਸ਼ ਕੌਰੇ, ਠੀਕ ਆ? ਇਹਨੂੰ ਹੁਣ ਘਰੇ ਜਾਣ ਦੀ ਕਾਹਲੀ, ਮੈਨੂੰ ਉੱਥੇ ਛੱਡਿਆ ਉਹ।
ਭਾਜੀ, ਮੈਂ ਹੱਸਦੇ ਖੇਡਦੀ ਹਾਂ ਜ਼ਰੂਰ ਭੈਣ ਭਰਾ ਜੀ।
ਇਹਨੇ ਪੱਚੀ ਸਾਲ ਸੜਕਾਂ ਦੇ ਉੱਤੇ ਹੀ ਕੱਢਿਆ ਮੰਗ ਕੇ ਹੀ, ਫਿਰ ਜਿੰਨੇ ਪੈਸੇ ਮਾਤਾ ਨੂੰ ਮਿਲ ਜਾਣੇ, ਪੰਜ ਸੱਤ ਸੌ ਹਜ਼ਾਰ ਰੁਪਈਆ ਇਕੱਠਾ ਕਰ ਲੈਣਾ ਬੇਬੇ ਨੇ।
ਨਹੀਂ, ਦਸ ਦਸ ਰੁਪਏ, ਕੋਈ ਕੋਈ ਰੁਪਈਆ, ਕੋਈ ਦੋ, ਕੋਈ ਤਿੰਨ।
ਦਸ ਦਸ ਰੁਪਏ ਲੈਂਦੇ। ਅੱਛਾ, ਤੇ ਫਿਰ ਬੇਬੇ ਦੀ ਪਰ ਇੱਕ ਪ੍ਰੋਬਲਮ ਆ ਜਿਹੜੀ ਹੁਣ ਪੈਰ ਇਹਦਾ ਗਲ ਜਾਂਦਾ, ਉਹਦੇ 'ਚ ਜ਼ਖਮ ਹੋ ਜਾਂਦਾ ਸ਼ੂਗਰ ਕਰਕੇ, ਮਠਿਆਈ ਬਰਫੀ ਬਰਫੀ ਖਾਣ ਤੋਂ ਹਟਦੀ ਨਹੀਂ, ਤੇ ਉਹਦੇ ਕਰਕੇ ਪੈਰ ਦੋ ਵਾਰੀ ਕੀੜੇ ਪੈ ਗਏ ਬੇਬੇ ਦੇ।
ਹੁਣ ਕੋਈ ਨਹੀਂ ਖਾਂਦੀ ਮੈਂ। ਸ਼ੂਗਰ ਕੋਈ ਨਹੀਂ ਹੈਗੀ ਮੈਨੂੰ ਮੈਨੂੰ ਤੁਸੀਂ।
ਸੁਪਨਿਆਂ ਦੇ ਘਰ ਵਿੱਚ ਹਸਪੀਟਲ ਦੇ ਵਿੱਚ ਜਿੰਨੇ ਵੀ ਪੇਸ਼ੈਂਟ ਐਡਮਿਟ ਨੇ, ਉਹਨਾਂ ਦੀਆਂ ਸਮੱਸਿਆਵਾਂ ਵੀ ਬਹੁਤ ਜ਼ਿਆਦਾ ਵੱਡੀਆਂ ਹੁੰਦੀਆਂ। ਇਹ ਆਈ ਸੀ ਯੂ ਹੈ ਸਾਡਾ ਛੋਟਾ ਜਿਹਾ ਜੀ, ਤੇ ਆਈ ਸੀ ਯੂ ਦੇ ਵਿੱਚ ਦੋ ਵੈਂਟੀਲੇਟਰ ਮਸ਼ੀਨਾਂ ਸਾਡੀਆਂ, ਤੇ ਇੱਧਰ ਬਾਪੂ ਸਾਡੇ ਉਹਦੇ ਖਾਨ ਜੀ ਦਾਖਲ ਨੇ, ਇਹਨਾਂ ਦਾ ਵੀ ਇਲਾਜ ਚੱਲਦਾ ਵਾ। ਇਸੇ ਤਰ੍ਹਾਂ ਹੀ ਇੱਧਰ ਬਾਪੂ ਲਾਭ ਸਿੰਘ ਜੀ ਆ। ਬਾਪੂ ਸਤਿ ਸ੍ਰੀ ਅਕਾਲ, ਠੀਕ ਹੋ? ਜ਼ਿੰਦਗੀ ਇਨਸਾਨ ਦੀ ਅੱਜ ਇੰਨੀ ਸਸਤੀ ਕਿਉਂ ਹੋ ਗਈ ਹੈ? ਕੋਈ ਪੁੱਛਣ ਵਾਲਾ ਨਹੀਂ, ਕੋਈ ਦੇਖਣ ਵਾਲਾ ਨਹੀਂ, ਇਦਾਂ ਹੀ ਗਲ ਸੜ ਕੇ ਮਰ ਜਾਂਦੇ ਨੇ ਲੋਕ, ਕੋਈ ਉਹਨਾਂ ਦੀ ਪਰਵਾਹ ਕਰਨ ਵਾਲਾ ਨਹੀਂ। ਪਰ ਪਤਾ ਨਹੀਂ ਸਾਡੇ ਕੋਈ ਚੰਗੇ ਕਰਮ ਕੀਤੇ ਸੀ ਜਿਹੜੀ ਅਕਾਲ ਪੁਰਖ ਵਾਹਿਗੁਰੂ ਨੇ, ਉਸ ਅੱਲਾ, ਉਸ ਰਾਮ, ਉਸ ਵਾਹਿਗੁਰੂ, ਉਸ ਭਗਵਾਨ ਜੀ ਨੇ ਸਾਡੇ ਤੇ ਕਿਰਪਾ ਕਰਕੇ ਸਾਡੀ ਡਿਊਟੀ ਲਾਈ ਆ। ਸਾਤੋਂ ਇਹ ਸੇਵਾ ਲੈ ਰਹੇ ਨੇ ਸੱਚੇ ਪਾਤਸ਼ਾਹ, ਜਿਹੜੇ ਇੰਨੀ ਮਾੜੀ ਹਾਲਤ 'ਚ, ਇੰਨੀ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਲੋਕ ਸਾਡੇ ਕੋਲੇ ਪਹੁੰਚਦੇ ਨੇ। ਉੱਪਰ ਅਲੱਗ ਤੋਂ ਨਰਸਿੰਗ ਸਟਾਫ ਰੱਖਿਆ ਹੋਇਆ, ਸਿਕਿਉਰਿਟੀ ਵਾਲਾ ਵੀ ਰੱਖਿਆ ਹੋਇਆ, ਜਿਹੜਾ ਉੱਤੇ ਮਰੀਜ਼ਾਂ ਦਾ ਖਿਆਲ ਰੱਖਣਾ, ਉਹਨਾਂ ਦਾ ਟਰੀਟਮੈਂਟ ਪ੍ਰੋਪਰ, ਉਹਨਾਂ ਦੀ ਜ਼ਰੂਰਤਾਂ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ ਵੀਰੇ? ਸਤਿ ਸ਼੍ਰੀ ਅਕਾਲ। ਇੱਥੇ ਵੀ ਸਾਰੇ ਉਹ ਪੇਸ਼ੈਂਟ ਨੇ ਸਾਡੇ ਜਿਹੜੇ ਥੱਲਿਓਂ ਠੀਕ ਹੋ ਜਾਂਦੇ ਨੇ, ਜ਼ਿਆਦਾ ਕ੍ਰਿਟੀਕਲ ਨਹੀਂ ਰਹਿੰਦੇ, ਫਿਰ ਉਹਨਾਂ ਨੂੰ ਉੱਪਰ ਸ਼ਿਫਟ ਕਰ ਲਈਦਾ ਇੱਥੇ ਸੈਕਿੰਡ ਫਲੋਰ ਦੇ ਉੱਪਰ, ਤੇ ਇੱਥੇ ਉਹਨਾਂ ਦੀ ਇਲਾਜ ਦੀ ਫਿਰ ਹੈਗੀ। ਇੱਥੇ ਵੀ ਨਰਸਿੰਗ ਸਟਾਫ ਸਾਡਾ ਹਰ ਟਾਈਮ ਮੌਜੂਦ ਰਹਿੰਦਾ। ਤੇ ਇਸੇ ਤਰ੍ਹਾਂ ਹੀ ਉੱਪਰ ਤੀਜੀ ਫਲੋਰ ਦੇ ਉੱਪਰ ਵੀ ਜਗ੍ਹਾ ਦੀ ਜ਼ਰੂਰਤ ਪੈਂਦੀ ਸੀ, ਜਗ੍ਹਾ ਘੱਟ ਗਈ ਸੀਗੀ। ਫਿਰ ਪਹਿਲਾਂ ਤਾਂ ਉੱਪਰ ਅਸੀਂ ਇੱਥੇ ਸਾਡੇ ਵਲੰਟੀਅਰ ਪੈਂਦੇ ਸੀ, ਹੁਣ ਵਲੰਟੀਅਰਾਂ ਨੂੰ ਉੱਧਰ ਥੱਲੇ ਸ਼ਿਫਟ ਕਰਤਾ। ਇਹ ਹਾਲ ਨੂੰ ਵੀ ਅਸੀਂ ਮਰੀਜ਼ਾਂ ਵਾਸਤੇ ਯੂਜ਼ ਕਰਦੇ ਹਾਂ। ਇੱਥੇ ਵੀ ਤੁਸੀਂ ਦੇਖੋ ਬੈੱਡ ਲੱਗੇ ਹੋਏ ਨੇ, ਡਾਕਟਰ ਸਾਹਿਬ ਇੱਥੇ ਮੌਜੂਦ ਨੇ। ਉੱਪਰ ਮੈਡੀਸਨ, ਫਾਈਲ, ਰਿਕਾਰਡ ਸਾਰਾ, ਫਸਟ ਏਡ ਜਿਹੜੀ ਦਵਾਈਆਂ ਦੀ ਲੋੜ ਆ। ਉੱਪਰ ਤੁਸੀਂ ਦੇਖੋ ਇੱਧਰ ਵੀ ਬੈੱਡ ਲੱਗੇ ਹੋਏ ਨੇ ਸਾਰੇ। ਇਹ ਉਹ ਪੇਸ਼ੈਂਟ ਨੇ ਜਿਨ੍ਹਾਂ ਦੇ ਵੱਡੇ ਜ਼ਖਮ ਨੇ। ਤੇ ਇੱਦਾਂ ਜੀ ਇਹ ਸਾਡੇ ਪਰਿਵਾਰ ਦੇ ਵਿੱਚ, ਸੁਪਨਿਆਂ ਦੇ ਘਰ ਵਿੱਚ ਜਿੰਨੇ ਵੀ ਸਾਡੇ ਡਾਕਟਰ ਸਾਹਿਬਾਨ ਨੇ, ਸਾਰੇ ਮਤਲਬ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੂੰ ਮਹਾਰਾਜ ਨੇ ਇਸ ਤਰ੍ਹਾਂ ਦੀ ਸੇਵਾ ਲਾਈ ਹੈ ਤੇ ਦਿਲ ਤੋਂ ਜ਼ਿੰਮੇਵਾਰੀ ਨਾਲ, ਭਾਵਨਾ ਨਾਲ ਕਰ ਵੀ ਪਾ ਰਹੇ ਨੇ। ਬਸ ਅਰਦਾਸ ਕਰਿਓ ਸੱਚੇ ਪਾਤਸ਼ਾਹ ਸਾਨੂੰ ਇਸੇ ਤਰ੍ਹਾਂ ਸ਼ਕਤੀ ਬਖਸ਼ਣ, ਤਾਕਤ ਬਖਸ਼ਣ ਵੀ ਅਸੀਂ ਇਸ ਸੇਵਾ ਨੂੰ ਸੱਚੇ ਮਨ ਨਾਲ, ਚੰਗੀ ਨੀਅਤ ਨਾਲ ਨਿਭਾ ਸਕੀਏ।
ਤੇ ਸਾਡੇ ਬਾਪੂ ਬਜ਼ੁਰਗ, ਸਾਡੇ ਬੱਚੇ, ਨੌਜਵਾਨ ਵੀਰ, ਭੈਣਾਂ, ਮਾਵਾਂ ਸਾਡੀਆਂ, ਜਿੰਨੇ ਵੀ ਪਰਿਵਾਰ ਦੇ ਮੈਂਬਰ ਨੇ ਸਾਡੇ, ਉਹਨਾਂ ਦੀ ਸੇਵਾ ਸੰਭਾਲ ਕਰ ਸਕੀਏ। ਤੇ ਹਸਪੀਟਲ ਦੀ ਜ਼ਰੂਰਤ ਆ ਜਿਹੜੀ ਉਹ ਬਹੁਤ ਵੱਡੀ ਆ ਹੁਣ, ਕਿਉਂਕਿ ਹਸਪੀਟਲ ਦੇ ਵਿੱਚ ਬੈੱਡ ਲਾਉਣ ਨੂੰ ਜਗ੍ਹਾ ਨਹੀਂ, ਕਿਵੇਂ ਨਾ ਕਿਵੇਂ ਕਰਕੇ ਚਲਾਈ ਜਾਂਦੇ ਆ। ਪੰਜਾਹ ਬੈੱਡ ਦਾ ਹਸਪੀਟਲ ਅਸੀਂ ਜਿਹੜਾ ਸੀਗਾ ਇਹ ਰਜਿਸਟਰਡ ਕਰਵਾਇਆ ਸੀਗਾ, ਪਰ ਪੰਜਾਹ ਬੈੱਡ ਵੀ ਮੇਨਟੇਨ ਕਰਨੇ ਮੁਸ਼ਕਲ ਹੋ ਰਹੇ ਇੱਥੇ। ਤੇ ਵਾਹਿਗੁਰੂ ਕਿਰਪਾ ਕਰਨ ਨਵੀਂ ਬਿਲਡਿੰਗ ਬਣ ਜਾਵੇ ਹਸਪੀਟਲ ਦੀ, ਚਾਹੇ ਛੋਟੀ ਜਿਹੀ ਬਣ ਜਾਵੇ ਹਜੇ ਫਿਲਹਾਲ, ਫਿਰ ਗਾਂਹ ਹੌਲੀ ਹੌਲੀ ਵੱਡਾ ਕਰੀ ਚੱਲਾਂਗੇ ਉਹਨੂੰ ਆਪਾਂ। ਉਹਦਾ ਨਕਸ਼ਾ ਵਗੈਰਾ ਵੱਡੇ ਲੈਵਲ ਦਾ ਬਣਾ ਕੇ ਰੱਖ ਲਾਂਗੇ, ਜਿਵੇਂ ਜਿਵੇਂ ਮਹਾਰਾਜ ਕਿਰਪਾ ਕਰਨਗੇ ਉਹਨੂੰ ਐਕਸਟੈਂਡ ਕਰੀ ਚੱਲਿਆ ਕਰਾਂਗੇ। ਪਰ ਇਸ ਟਾਈਮ ਹਸਪੀਟਲ ਦੀ ਬਿਲਡਿੰਗ ਦੀ ਲੋੜ ਆ ਸਾਨੂੰ ਬਹੁਤ ਜ਼ਿਆਦਾ, ਤੇ ਤੁਸੀਂ ਜ਼ਰੂਰ ਸਾਰੇ ਸਹਿਯੋਗ ਦਿਓ ਜਾਂ ਗਾਈਡ ਕਰਿਓ ਵੀ ਕਿੱਦਾਂ ਕਰ ਸਕਦੇ ਹਾਂ ਆਪਾਂ, ਹਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।